ਕਹਿੰਦੇ ਅੱਠੇ ਪਹਿਰ ਅਰਾਧੀਐ। ਉਹਨਾਂ ਦਾ ਕਿਹਾ, ਸਾਸ ਸਾਸ ਸਿਮਰੋ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਤ। ਕਹਿੰਦੇ ਸਵਾਸ ਸਵਾਸ ਨਾਮ ਜਪੋ। ਪਰ ਅਸੀਂ ਇੱਕ ਐਤਵਾਰ ਜਾ ਕੇ ਚੁਪਹਿਰਾ ਕੱਟ ਜਾਂਦੇ ਆ ਤੇ ਬਾਅਦ ਦੇ ਵਿੱਚ ਫਿਰ ਚਾਰ ਹਫ਼ਤਾ ਚੁਗਲੀਆਂ ਕਰ ਲੈਂਦੇ ਆ, ਨਿੰਦਿਆ ਕਰ ਲੈਂਦੇ ਆ, ਫਿਰ ਸਾਡਾ ਕੀ ਕਰੂਗਾ ਚੁਪਹਿਰਾ ਕੱਟਿਆ? ਗੁਰੂ ਸਾਹਿਬ ਕਹਿੰਦੇ ਹਰ ਟਾਈਮ ਜਦੋਂ ਤੈਨੂੰ ਟਾਈਮ ਮਿਲੇ ਤੂੰ ਉਦੋਂ ਨਾਮ ਜਪ, ਸਿਮਰਨ ਕਰ, ਬੰਦਗੀ ਕਰ, ਨਾਮ ਜਪ, ਉਹ ਤੇਰੇ ਨਾਲ ਜਾਣਾ, ਬਾਕੀ ਹੋਰ ਕੁਝ ਨਹੀਂ ਤੇਰੇ ਨਾਲ ਜਾਣ ਵਾਲਾ, ਕਿਉਂਕਿ ਸਾਰਾ ਕੁਝ ਇੱਥੇ ਰਹਿਣ ਵਾਲਾ ਹੈ, ਹੋਰ ਸਾਡੇ ਨਾਲ ਕੁਝ ਨਹੀਂ ਜਾਊਗਾ। ਜੇ ਜਾਊਗਾ ਤੇ ਕੇਵਲ ਤੇ ਕੇਵਲ ਪਰਮਾਤਮਾ ਦਾ ਨਾਮ। ਜਦੋਂ ਪਰਮਾਤਮਾ ਦੀ ਬੰਦਗੀ ਕਰਕੇ ਜਾਵਾਂਗੇ, ਫਿਰ ਅਸੀਂ ਆਪਣਾ ਜੀਵਨ ਸਾਧ ਕੇ ਜਾਵਾਂਗੇ। ਇਹ ਆਪਣਾ ਤਾਂ ਤੁਸੀਂ ਨਿਤਨੇਮ ਕਰਦੇ ਹੀ ਹੋ, ਗੁਰੂ ਸਾਹਿਬ ਲਈ ਕੁਝ ਨਾ ਕੁਝ ਕਰੋ। ਫਿਰ ਸਾਧ ਸੰਗਤ ਜੀ, ਜਦੋਂ ਅਸੀਂ ਨਾਮ ਜਪਣ ਲੱਗ ਪਏ ਨਾ, ਬੰਦਗੀ ਕਰਨ ਲੱਗ ਪਏ, ਤੇ ਫਿਰ ਸਾਡੇ ਸੁੱਖ ਵੱਧਦੇ ਜਾਣੇ। ਕਿਉਂਕਿ ਇਸ ਸੰਸਾਰ ਵਿੱਚ ਗੁਰੂ ਸਾਹਿਬ ਕਹਿੰਦੇ, ਦੁਖੀ ਸੁਖੀ ਨਰ ਜਗਤ ਮੈਂ, ਧਰਮ ਕਰੇ ਜੇ ਕੋਏ, ਸੁਖੀ ਕਰੈ ਤਬ ਸੁਖ ਬੜੈ, ਦੁਖੀ ਕਰੇ ਤਾਂ ਦੁੱਖ ਹੋਏ। ਇਸ ਸੰਸਾਰ ਵਿੱਚ ਸੁਖੀ ਵੀ ਮਨੁੱਖ ਨੇ ਤੇ ਦੁਖੀ ਵੀ ਮਨੁੱਖ ਨੇ। ਜੇ ਅਸੀਂ ਸੰਸਾਰ ਵਿੱਚ ਸੁੱਖ ਵਧਾਉਣਾ ਚਾਹੁੰਦੇ ਹਾਂ ਨਾ, ਜੇ ਸਾਨੂੰ ਸੁੱਖ ਵਿੱਚ ਵੀ ਫਿਰ ਪ੍ਰਭੂ ਨੂੰ ਯਾਦ ਰੱਖੋ, ਹਰ ਟਾਈਮ ਨਾਮ ਜਪਦੇ ਰਹੋ, ਬੰਦਗੀ ਕਰਦੇ ਰਹੋ, ਫਿਰ ਸਾਡੇ ਸੁੱਖ ਵੱਧਦੇ ਜਾਣੇ ਆ, ਹੋਰ ਵੱਧ ਜਾਣੇ ਆ। ਜੇ ਅਸੀਂ ਗੁਰੂ ਨੂੰ ਦੁੱਖ ਵਿੱਚ ਯਾਦ ਰੱਖਾਂਗੇ, ਫਿਰ ਸਾਧ ਸੰਗਤ ਜੀ ਸਾਡੇ ਦੁੱਖ, ਕਲੇਸ਼, ਭਰਮ, ਸ਼ੰਕੇ ਸਾਰੇ ਦੂਰ ਹੋ ਜਾਣੇ ਆ। ਜੇ ਗੁਰੂ ਦੀ ਬੰਦਗੀ ਦੁੱਖ ਵਿੱਚ ਵੀ ਕਰਦੇ ਰਵਾਂਗੇ, ਸੁੱਖ ਵਿੱਚ ਤੁਹਾਡੇ ਨਾਲ ਸਾਰੇ ਬਹਿ ਜਾਣਗੇ। ਗੁਰੂ ਸਾਹਿਬ ਸਾਨੂੰ ਸਮਝਾਣਾ ਕਰਦੇ ਨੇ, ਸੁੱਖ ਮੈਂ ਬਹੁ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਈ। ਸੁੱਖ ਵਿੱਚ ਤੁਹਾਡੇ ਨਾਲ ਸਾਰੇ ਜੁੜ ਕੇ ਬਹਿ ਜਾਣਗੇ, ਭੈਣ ਭਾਈ ਤੁਹਾਡੇ ਸਾਰੇ ਆ ਜਾਣਗੇ, ਪਰ ਦੁੱਖ ਵਿੱਚ ਤੁਹਾਡੇ ਨਾਲ ਸਹਾਈ ਕੋਈ ਨਹੀਂ ਹੋਣਾ। ਜੇ ਕਿਤੇ ਆਪਾਂ ਬਿਮਾਰ ਹੋ ਜਾਈਏ ਨਾ, ਜੇ ਬਹੁਤੀ ਕਿਸੇ ਨੂੰ ਮਾਇਆ ਦਾ ਹੰਕਾਰ ਹੈ ਨਾ ਵੀ ਮੇਰੇ ਕੋਲ ਬਹੁਤ ਮਾਇਆ ਆ ਗਈ, ਥੋੜੇ ਦਿਨਾਂ ਬਾਅਦ ਜਾਂ ਹਸਪੀਟਲ ਦਾ ਗੇੜਾ ਲਾਇਆ ਕਰੋ ਜਾਂ ਅੰਮ੍ਰਿਤਸਰ ਜਾ ਕੇ ਪਿੰਗਲਵਾੜੇ ਦਾ ਗੇੜਾ ਲਾਇਆ ਕਰੋ, ਤੁਹਾਨੂੰ ਗਿਆਨ ਹੋ ਜਾਊਗਾ, ਤੁਹਾਡਾ ਹੰਕਾਰ ਦੂਰ ਹੋ ਜਾਊਗਾ। ਉਹਨਾਂ ਨੂੰ ਮਨੁੱਖਾ ਦੇਹੀ ਤਾਂ ਮਿਲੀ ਹੈ, ਮਨੁੱਖਾ ਜੋਨੀ ਮਿਲੀ ਹੈ, ਪਰ ਉਹ ਕੋਹੜਾ ਜੀਵਨ ਮਿਲਿਆ ਉਹਨਾਂ ਨੂੰ, ਮਾੜੇ ਕਰਮ ਹੋਏ ਉਹਨਾਂ ਦੇ। ਜੇ ਸਾਨੂੰ ਜੀਵਨ ਮਿਲਿਆ ਹੋਇਆ ਨਾ, ਤੇ ਅਸੀਂ ਪ੍ਰਭੂ ਦਾ ਸ਼ੁਕਰਾਨਾ ਕਰੀਏ, ਇਸ ਜੋਨੀ ਵਿੱਚ ਆ ਕੇ ਆਪਾਂ ਨਾਮ ਜਪੀਏ, ਸਿਮਰਨ ਕਰੀਏ, ਬੰਦਗੀ ਕਰੀਏ। ਜੇ ਸਤਿਗੁਰਾਂ ਦਾ ਹਰ ਟਾਈਮ ਸਿਮਰਨ ਕਰਦੇ ਰਵਾਂਗੇ, ਬੰਦਗੀ ਕਰਦੇ ਰਵਾਂਗੇ, ਭਾਈ ਫਿਰ ਸਾਨੂੰ ਕਿਸੇ ਹੋਰ ਦੀ ਮੁਹਤਾਜੀ ਕਰਨ ਦੀ ਜ਼ਰੂਰਤ ਨਹੀਂ ਮਿਲਣੀ। ਸਾਰਾ ਕੁਝ ਸਾਨੂੰ ਇੱਥੋਂ ਪ੍ਰਾਪਤ ਹੋ ਜਾਣਾ। ਉੱਤਮ ਉਹ ਪੁਰਸ਼ ਨੇ ਜਿਹੜੇ ਨਾਮ ਜਪ ਕੇ ਗਏ। ਉਦਾਹਰਨ ਵਜੋਂ 15 ਭਗਤ ਹੋਏ ਨਾ ਸਾਡੇ, 15 ਭਗਤ ਖਾਂਦੇ ਵੀ ਸਾਡੇ ਵਾਂਗੂ ਸੀ, ਪਾਉਂਦੇ ਵੀ ਸੀ, ਉਹਨਾਂ ਦੇ ਘਰ-ਬਾਰ ਵੀ ਸੀ, ਬੱਚੇ ਵੀ ਸੀ, ਪਰ ਸਾਧ ਸੰਗਤ ਜੀ ਉਹਨਾਂ 'ਚ ਵਿਲੱਖਣਤਾ ਕੀ ਸੀ? ਉਹ ਨਾਮ ਜਪ ਕੇ ਗਏ, ਸਿਮਰਨ ਕਰਕੇ ਗਏ, ਬੰਦਗੀ ਕਰਕੇ ਗਏ ਤੇ।